ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅੱਜ ਪੂਰੀ ਦੁਨੀਆ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਪਰੇਸ਼ਾਨ ਹੈ। ਉੱਥੇ ਹੀ ਹੁਣ ਰੂਸ ਨੇ ਅਜਿਹਾ ਦਾਅਵਾ ਕਰ ਦਿੱਤਾ ਹੈ ਜੋ ਪੂਰੀ ਦੁਨੀਆ ਦੇ ਲਈ ਰਾਹਤ ਦੀ ਖਬਰ ਦੱਸੀ ਜਾ ਰਹੀ ਹੈ। ਰੂਸ ਨੇ ਕਿਹਾ ਹੈ ਕਿ ਉਸਨੇ ਕੈਂਸਰ ਦੀ ਵੈਕਸੀਨ ਬਣਾ ਲਈ ਹੈ, ਜੋ ਸਾਰੇ ਨਾਗਰਿਕਾਂ ਦੇ ਲਈ ਮੁਫਤ ਵਿੱਚ ਹੁਣ ਉਪਲਬਧ ਹੋਵੇਗੀ। ਦਰਅਸਲ ਰੂਸੀ ਸਿਹਤ ਮੰਤਰਾਲੇ ਨੇ ਘੋਸ਼ਣਾ ਕੀਤੀ ਹੈ, ਉਸਨੇ ਕੈਂਸਰ ਦੇ ਵਿਰੁੱਧ ਇੱਕ ਟੀਕਾ ਵਿਕਸਿਤ ਕੀਤਾ ਹੈ, ਜੋ 2025 ਦੀ ਸ਼ੁਰੂਆਤ ਤੋਂ ਰੂਸ ਦੇ ਵਿੱਚ ਕੈਂਸਰ ਦੇ ਮਰੀਜ਼ਾਂ ਨੂੰ ਮੁਫਤ 'ਚ ਦਿੱਤਾ ਜਾਵੇਗਾ। ਰੂਸੀ ਸਰਕਾਰ ਸਮਾਚਾਰ ਏਜੰਸੀ ਦੇ ਅਨੁਸਾਰ ਰੂਸੀ ਸਿਹਤ ਮੰਤਰਾਲੇ ਨੇ ਰੇਡੀਓਲੋਜੀ ਮੈਡੀਕਲ ਰਿਸਰਚ ਸੈਂਟਰ ਦੇ ਜਨਰਲ ਡਾਇਰੈਕਟਰ ਐਂਡਰੀ ਕੰਪਰੀਨ ਨੂੰ ਇੱਕ ਰੂਸੀ ਰੇਡੀਓ ਚੈਨਲ ਉੱਤੇ ਇਸ ਟੀਕੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਦੱਸ ਦਈਏ, ਰੂਸੀ ਸਿਹਤ ਵਿਭਾਗ ਨੇ ਘੋਸ਼ਣਾ ਕੀਤੀ ਹੈ, ਉਹਨਾਂ ਨੇ ਕੈਂਸਰ ਦੇ ਖਿਲਾਫ ਇੱਕ ਟੀਕਾ ਵਿਕਸਿਤ ਕੀਤਾ ਹੈ, ਜਿਸ ਨੂੰ 2025 ਦੀ ਸ਼ੁਰੂਆਤ ਦੇ ਵਿੱਚ ਰੂਸ ਦੇ ਕੈਂਸਰ ਮਰੀਜ਼ਾਂ ਨੂੰ ਮੁਫਤ ਵਿੱਚ ਲਗਾਇਆ ਜਾਵੇਗਾ। ਮਿਲੀ ਜਾਣਕਾਰੀ ਮੁਤਾਬਕ ਰੂਸ ਵਿੱਚ ਸਿਹਤ ਵਿਭਾਗ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਕੈਂਸਰ ਦੀ ਵੈਕਸੀਨ ਵਿਕਸਿਤ ਕਰ ਲਈ ਹੈ। ਰਿਪੋਰਟ ਦੇ ਅਨੁਸਾਰ ਇਹ ਵੈਕਸੀਨ ਕੈਂਸਰ ਮਰੀਜ਼ਾਂ ਦੇ ਇਲਾਜ ਦੇ ਲਈ ਹੋਵੇਗੀ, ਹਾਲਾਂਕਿ ਇਸ ਦੀ ਵਰਤੋਂ ਟਿਊਮਰ ਨੂੰ ਰੋਕਣ ਦੇ ਲਈ ਨਹੀਂ ਹੋਵੇਗੀ। ਇਸ ਤੋਂ ਪਹਿਲਾਂ ਰੂਸ ਦੇ ਵੱਲੋਂ ਜੋ ਬਿਆਨ ਸਾਹਮਣੇ ਆਏ ਸੀ, ਉਸ ਦੇ ਵਿੱਚ ਕਿਹਾ ਗਿਆ ਸੀ ਕਿ ਵੈਕਸੀਨ ਦੇ ਹਰ ਸ਼ਾਟ ਨੂੰ ਵਿਕਸਿਤ ਗੁਪਤ ਰੂਪ ਦੇ ਨਾਲ ਮਰੀਜ਼ਾਂ ਦੇ ਲਈ ਤਿਆਰ ਕੀਤਾ ਗਿਆ ਹੈ। ਪੱਛਮੀ ਦੇਸ਼ਾਂ ਦੇ ਵਿੱਚ ਵੀ ਅਜਿਹਾ ਵੈਕਸੀਨ ਤਿਆਰ ਕੀਤਾ ਜਾ ਰਿਹਾ ਹੈ। ਰੂਸ ਨੇ ਜੋ ਵੈਕਸੀਨ ਤਿਆਰ ਕੀਤੀ ਹੈ, ਉਸ ਦਾ ਨਾਮ ਹਾਲੇ ਤੈਅ ਨਹੀਂ ਕੀਤਾ ਗਿਆ। ਦੱਸ ਦਈਏ ਕਿ 2023 ਦੇ ਵਿੱਚ ਯੂਕੇ ਸਰਕਾਰ ਨੇ ਵਿਅਕਤੀਗਤ ਰੂਪ ਦੇ ਨਾਲ ਕੈਂਸਰ ਉਪਚਾਰ ਵਿਕਸਿਤ ਕਰਨ ਦੇ ਲਈ ਇੱਕ ਜਰਮਨ ਬਾਇਓਟੈਕਨੋਲੋਜੀ ਕੰਪਨੀ ਦੇ ਨਾਲ ਇੱਕ ਇਕਰਾਰਨਾਮੇ ਉੱਤੇ ਦਸਤਖਤ ਕੀਤੇ ਸਨ। ਇਸ ਤੋਂ ਇਲਾਵਾ ਮਾਡਰਨ ਅਤੇ ਮਰਕ ਐਂਡ ਕੰਪਨੀ ਵਰਤਮਾਨ ਦੇ ਵਿੱਚ ਚਮੜੀ ਕੈਂਸਰ ਦੇ ਟੀਕੇ ਉੱਤੇ ਵੀ ਕੰਮ ਕਰ ਰਹੀ ਹੈ।
This is not a universal vaccine. On the contrary, it is a personalized vaccine, not only for each type of cancer, but also for each respective cancer patient. Yes, and it's a therapeutic vaccine. It does not protect, as against infectious diseases, it treats individually those patients who suffer from oncological diseases. This drug, this vaccine, figuratively speaking, is a little vulgar, but it directs the immune system of a patient against malignant cells due to the fact that this vaccine carries in its composition those changes that are characteristic at the genetic level for a tumor. As a result, our patient's immune system recognizes, individually, both those cells into which the vaccine has entered and cancer cells, and it begins to destroy them with the help of special cells that are present in our immune system, cytotoxic lymphocytes.
which literally devour those cells that carry tumor markers. This, accordingly, is the meaning of this vaccine.
ਦੱਸ ਦਈਏ ਕਿ ਰੂਸ ਦੇ ਵਿੱਚ 2022 ਤੋਂ ਕੈਂਸਰ ਮਰੀਜ਼ਾਂ ਦੇ 6,35,000 ਤੋਂ ਵੱਧ ਮਾਮਲੇ ਦਰਜ ਕੀਤੇ ਗਏ ਸਨ। ਇੱਥੇ ਛਾਤੀ, ਕੋਲਨ ਅਤੇ ਫੇਫੜਿਆਂ ਦੇ ਕੈਂਸਰ ਦੇ ਸਭ ਤੋਂ ਆਮ ਮਾਮਲੇ ਨੇ। ਰੂਸ ਦੇ ਕੈਂਸਰ ਵੈਕਸੀਨ ਦੇ ਐਲਾਨ ਤੋਂ ਬਾਅਦ ਦੁਨੀਆ ਭਰ ਦੇ ਕੈਂਸਰ ਦੇ ਮਰੀਜ਼ਾਂ ਵਿੱਚ ਉਮੀਦ ਜਾਗੀ ਹੈ। ਰੂਸੀ ਸਿਹਤ ਮੰਤਰਾਲੇ ਦੇ ਰੇਡੀਓਲਾਜੀ ਮੈਡੀਕਲ ਰਿਸਰਚ ਸੈਂਟਰ ਦੇ ਡਾਇਰੈਕਟਰ ਆਂਦਰੀ ਕਾਪਰਿਨ ਅਨੁਸਾਰ ਇਹ ਰੂਸੀ ਕੈਂਸਰ ਵੈਕਸੀਨ ਵੱਖ-ਵੱਖ ਕਿਸਮਾਂ ਦੇ ਮਰੀਜ਼ਾਂ ਦੇ ਲਈ ਵੱਖਰੇ ਤਰੀਕੇ ਦੇ ਨਾਲ ਬਣਾਈ ਜਾਵੇਗੀ। ਇਸ ਫੀਚਰ ਕਾਰਨ ਇਸ ਦੀ ਕੀਮਤ ਕਰੀਬ 2.5 ਲੱਖ ਰੁਪਏ ਹੋਵੇਗੀ। ਰੂਸੀ ਨਾਗਰਿਕਾਂ ਨੂੰ ਇਹ ਟੀਕਾ ਮੁਫਤ ਮਿਲੇਗਾ। ਹਾਲਾਂਕਿ ਕਾਪਰਿਨ ਨੇ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ। ਇਹ ਵੈਕਸੀਨ ਬਾਕੀ ਦੁਨੀਆ ਦੇ ਵਿੱਚੋਂ ਕਦੋਂ ਉਪਲਬਧ ਹੋਵੇਗੀ ਅਤੇ ਨਾ ਹੀ ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਕਰਦਾ ਹੈ। ਰਿਪੋਰਟ ਮੁਤਾਬਕ ਇਹ ਟੀਕਾ ਕੈਂਸਰ ਦੇ ਮਰੀਜ਼ਾਂ ਦੇ ਇਲਾਜ ਦੇ ਲਈ ਹੋਵੇਗਾ। ਇਸ ਦੀ ਵਰਤੋਂ ਟਿਊਮਰ ਬਣਨ ਤੋਂ ਰੋਕਣ ਦੇ ਲਈ ਨਹੀਂ ਕੀਤੀ ਜਾਵੇਗੀ। ਰੂਸੀ ਵਿਗਿਆਨੀਆਂ ਦੁਆਰਾ ਪਹਿਲਾਂ ਦਿੱਤੇ ਬਿਆਨਾਂ ਦਾ ਸੁਝਾਅ ਇਹ ਹੈ ਕਿ ਹਰੇਕ ਸ਼ਾਟ ਵਿਅਕਤੀਗਤ ਮਰੀਜ਼ ਦੇ ਲਈ ਤਿਆਰ ਕੀਤਾ ਜਾਵੇਗਾ, ਜਿਹੜਾ ਪੱਛਮੀ ਦੇਸ਼ਾਂ ਦੇ ਵਿੱਚ ਵਿਕਸਿਤ ਹੋ ਰਹੀ ਕੈਂਸਰ ਵੈਕਸੀਨ ਦੇ ਸਮਾਨ ਹੈ। ਹਾਲਾਂਕਿ ਇਹ ਹਜੇ ਸਪਸ਼ਟ ਨਹੀਂ ਹੋਇਆ ਕਿ ਇਹ ਟੀਕਾ ਕਿਸ ਕਿਸਮ ਦੇ ਕੈਂਸਰ ਦਾ ਇਲਾਜ ਕਰ ਸਕੇਗਾ, ਇਹ ਕਿੰਨਾ ਪ੍ਰਭਾਵਸ਼ਾਲੀ ਹੋਵੇਗਾ ਜਾਂ ਫਿਰ ਰੂਸ ਇਸ ਨੂੰ ਕਿਵੇਂ ਲਾਗੂ ਕਰੇਗਾ। ਇਸ ਦੇ ਨਾਲ ਹੀ ਵੈਕਸੀਨ ਦਾ ਨਾਂ ਹਜੇ ਸਾਹਮਣੇ ਨਹੀਂ ਆਇਆ। Bureau report, channel Punjabi.